ਇਹ ਨਿਯੋਗ ਕਾਤ ਨਹੀਂ ਹੈ ਸਾਧ ਸੰਗਤ ਜੀ ਕਿ ਮੈਂ ਐਡਵੋਕੇਟ ਮਹਾਸੂਖੜੇ ਐਨਮੈਨਾ ਜੋ ਗੋਬਿੰਦ ਸਿੰਘ ਜੀ ਮਾਰਾ ਦਿੱਤੇ ਪਰ ਮੈਂ ਇੱਕ ਦਾ ਜਰੂਰ ਕਹਿ ਲਾਇਆ ਬੋਲ ਦਾ ਬੁਲੰਦ ਮਹਾਰਾਜ ਮਾਵਾ ਦੇ ਉਹ ਤੋਂ ਗੱਲ ਕਰਾ ਮੈਂ ਮਾਵਾ ਧੀਆਂ ਨੂੰ ਦੱਸ ਕੇ ਰੋਣਾ ਕਿ ਸੱਚੇ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਚੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾਣਾ ਪੰਥ ਦੀ ਸੇਵਾ ਕਰੀਏ ਇਹ ਮਾੜਾ ਕਹਿੰਦੇ ਫੁੱਕ ਕਿਥੋਂ ਲਿਆਓ ਜਿਹਦੇ ਵਿੱਚ ਤੁਹਾਡਾ ਚਰਮਾ। ਮਾਪਟਰਾਂ ਦਾ ਮੈਡੀਕਲ ਕਹਿੰਦੇ ਮੇਰੇ ਪਿਤਾ ਜੀ ਦੇ ਕਰੇ ਬਦਲ। ਬਦਲ ਕਰ ਲਾ ਜ਼ਰੂਰ ਕਿਹਾ ਚਾਹਣਾ। ਵਕਤ ਇੰਨਾ ਮਾੜਾ ਤੇ ਇੰਨਾ ਭਿਆਨਕ ਆ ਰਿਹਾ ਹੈ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਖੋਲ ਸਿੱਖਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾਵਾ ਤੁਹਾਡੀ ਆਪਕੋ ਜਨਮ ਜਮਣੇ ਬਦਲ ਨਹੀਂ। ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀ ਆ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਣ ਵਾਲੇ ਵਕਤ ਨੂੰ ਸੰਭਾਲੋ ਮੈਂ ਇੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਜਗਨੈਤ ਸਿੰਘ ਪਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਕਿ ਤੁਹਾਡੀ ਕੋ ਸ਼ਿਸ਼ਟ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਟ ਤਾਂ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਧਰਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆ ਉਹ ਕਹਿੰਦੇ ਬਰੋਲ ਬਣਾ ਸਮਾ ਬੜਾ ਭਿਆਨਕ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿੱਧਿਆ ਤੇ ਬਾੜੀ ਵਿੱਧਿਆ ਤੇ ਬੱਚੇ ਨੂੰ ਜੇ 84 ਜੋੜ ਹੈ ਦੋ ਸਰ ਇਸ ਕਰਕੇ ਮੇਰੇ ਵਿੱਚ ਦੋ ਜਹਾਸਾ ਅੰਮ੍ਰਿਤ ਬਾਦ ਵਿੱਚ ਗੁਰੂ ਘਰ ਦਾ ਸੁਨੇਹਾ ਦੇਣ ਆਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਕਿ ਉਹਨਾਂ ਚ ਮੈਨੂੰ ਦਸਨੇ ਪਾਸ ਸੱਜਦੇ ਇਸ ਕਰਕੇ ਮੈਂ ਵੀ ਦੂਰ ਚੱਲ ਕੇ ਆਇਆ ਪਰ ਤੋਂ ਕਰ ਕੇ ਆਇਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਾਂ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਰੇ ਸਿੰਘ ਪੌੜ ਨੂੰ ਕਹਿਣਾ ਕਿ ਪੜ੍ਹੀ ਪੜਿਆ ਕਰੋ ਬੰਦਿਆ ਕਿ ਜਪਿਆ ਕਰੋ ਇਹੀ ਕੰਮ ਆਉਣੀਆਂ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਇਸ ਦੁਨੀਆ ਦੇ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ। ਸਤਿ ਸ਼੍ਰੀ ਅਕਾਲ। ਆਣ ਜੀ ਬਦਲ। ਬੋਲੇ ਤੋ ਨਹਾ ਸਤਿ